ਇਹ ਛੇ ਬੰਦੇ ਨੇ ਜਿਹੜੇ ਖੇਤਾਂ ਵਿੱਚੋਂ ਮੋਟਰਾਂ ਦੀਆਂ ਕੇਬਲ ਤਾਰਾਂ ਕੱਟ ਕੇ, ਉਹਨਾਂ 'ਚੋਂ ਤਾਂਬਾ ਕੱਢ ਕੇ ਚੋਰੀ ਕਰਕੇ ਵੇਚਦੇ ਨੇ ਅਤੇ ਹੋਰ ਮੋਟਰਾਂ ਤੋਂ ਸਮਾਨ ਜਿਹੜਾ ਕੋਈ ਪਿਆ ਹੁੰਦਾ ਉੱਥੇ ਕਿਸਾਨਾਂ ਦਾ ਵੀ ਉਹ ਵੀ ਚੋਰੀ ਕਰਕੇ ਲਿਜਾਂਦੇ ਨੇ। ਹਾਂਜੀ, ਜਿਹੜਾ ਆਪਣੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਹੋ ਰਹੀਆਂ ਨੇ, ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਅਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਇੱਥੇ ਇੰਟਰਸਟੇਟ ਨਾਕਾ ਚੋਟੀਆਂ ਚੌਂਕੀ ਕੋਲ ਲਾਇਆ ਹੈ, ਉਹਦੇ 'ਤੇ ਅੱਜ ਸਾਡੇ ਚੋਟੀਆਂ ਪੁਲਿਸ ਨੂੰ ਅੱਛੀ ਉਪਲਬਧੀ ਹਾਸਲ ਹੋਈ ਹੈ। ਨਾਕੇ ਦੌਰਾਨ ਏ ਐਸ I Satpal Singh ਸਮੇਤ ਪੁਲਿਸ ਪਾਰਟੀ ਦੇ ਉੱਥੇ ਹਾਜ਼ਰ ਸੀ, ਤਾਂ ਉਹਨਾਂ ਨੂੰ ਇੱਕ ਗੁਪਤ ਇਤਲਾਹ ਮਿਲੀ ਕਿ ਛੇ ਵਿਅਕਤੀ ਨੇ ਜਿਨ੍ਹਾਂ ਦੇ ਨਾਮ ਬਸ ਰਮੇਸ਼, ਸ਼ਿੰਗਾਰਾ, ਸੰਨੀ ਅਤੇ ਇੱਕ ਬਸੰਤ ਅਤੇ ਇਹਨਾਂ ਦੇ ਨਾਲ ਵਿਕਰਮ, ਇੱਕ ਅਰਜਨ। ਇਹ ਛੇ ਬੰਦੇ ਨੇ ਜਿਹੜੇ ਖੇਤਾਂ ਵਿੱਚੋਂ ਮੋਟਰਾਂ ਦੀਆਂ ਕੇਬਲ ਤਾਰਾਂ ਕੱਟ ਕੇ, ਉਹਨਾਂ 'ਚੋਂ ਤਾਂਬਾ ਕੱਢ ਕੇ ਚੋਰੀ ਕਰਕੇ ਵੇਚਦੇ ਨੇ ਅਤੇ ਹੋਰ ਮੋਟਰਾਂ ਤੋਂ ਸਮਾਨ ਜਿਹੜਾ ਕੋਈ ਪਿਆ ਹੁੰਦਾ ਉੱਥੇ ਕਿਸਾਨਾਂ ਦਾ ਵੀ ਉਹ ਵੀ ਚੋਰੀ ਕਰਕੇ ਲਿਜਾਂਦੇ ਨੇ। ਅਤੇ ਵੀ ਜੋ ਅੱਜ ਉਹ ਆਪਣੇ ਬੁਢਲਾਡਾ ਸਾਈਡ ਤੋਂ, ਬਰੇਟਾ ਸਾਈਡ ਤੋਂ ਪਾਤੜਾਂ ਸਾਈਡ ਜਾਣਗੇ ਚੋਰੀ ਦਾ ਸਮਾਨ ਵੇਚਣ ਲਈ, ਅਤੇ ਵੀ ਜੇ ਪ੍ਰੋਪਰ ਚੈਕਿੰਗ ਕੀਤੀ ਜਾਵੇ ਨਾਕੇ 'ਤੇ ਤਾਂ ਉਹਨਾਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਜਾ ਸਕਦਾ। ਤਾਂ ਸਾਡੀ ਪੁਲਿਸ ਪਾਰਟੀ ਨੇ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਸੀ, ਤਾਂ ਦੋ ਮੋਟਰਸਾਈਕਲਾਂ 'ਤੇ ਚਾਰ ਵਿਅਕਤੀ ਆ ਰਹੇ ਸੀ, ਜਿਨ੍ਹਾਂ ਦੇ ਪਾਸ ਤਿੰਨ ਥੈਲੇ ਵੀ ਰੱਖੇ ਹੋਏ ਸੀ। ਇੱਕ ਮੋਟਰਸਾਈਕਲ 'ਤੇ ਨਾਲ ਦੋ ਥੈਲੇ ਸੀ, ਇੱਕ 'ਤੇ ਇੱਕ ਸੀ, ਅਤੇ ਉਹਨਾਂ ਨੂੰ ਰੋਕ ਕੇ ਜਿਹੜਾ ਉੱਥੇ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਚੋਰੀ ਦਾ ਸਮਾਨ ਪੰਤਾਲੀ ਕਿਲੋ ਦੇ ਕਰੀਬ ਤਾਰ, ਜਿਹੜੀ ਦੇ ਵਿੱਚ ਤਾਂਬਾ ਵੀ ਵਿੱਚ ਹੈਗਾ ਤਾਰ, ਅਤੇ ਬਾਕੀ ਜਿਹੜੀ ਤਾਰ ਕੱਢੀ ਹੋਈ ਪਲਾਸਟਿਕ ਹੈਗੀ ਬਾਈ ਤੇਈ ਕਿਲੋ ਦੇ ਕਰੀਬ, ਉਹ ਦੋ ਥੈਲਿਆਂ 'ਚ ਹੈਗੀ ਹੈ, ਉਹ ਬਰਾਮਦ ਕੀਤੀ ਹੈ ਅਤੇ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ, ਅਤੇ ਜਿਨ੍ਹਾਂ ਵਿੱਚੋਂ ਇੱਕ ਨਾਬਾਲਗ ਹੈ, ਜਿਹਦਾ ਜਿਹਦਾ ਅਸੀਂ ਜੁਵੈਨਾਈਲ ਜਸਟਿਸ ਬੋਰਡ ਦੇ ਸਾਹਮਣੇ ਅਸੀਂ ਉਹਨੂੰ ਅੱਜ ਹੀ ਪੇਸ਼ ਕਰਾਂਗੇ ਪ੍ਰੋਪਰ ਹਦਾਇਤਾਂ ਮੁਤਾਬਕ। ਅਤੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਅਸੀਂ ਕਰਾਂਗੇ। ਦੋ ਵਿਅਕਤੀ ਇਹਨਾਂ 'ਚੋਂ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ ਜਿਹੜੇ ਭਗੌੜੇ ਨੇ। ਇਸ ਤੋਂ ਇਲਾਵਾ ਇਹ ਸਮਾਨ ਕਿੱਥੇ ਵੇਚਦੇ ਨੇ ਅਤੇ ਉਹ ਵਿਅਕਤੀ ਨੂੰ ਅਸੀਂ ਕਾਬੂ ਕਰਾਂਗੇ ਜ਼ਰੂਰ।
ਸਰ, ਪੁਲਿਸ ਰਿਮਾਂਡ ਲਈ ਜਾਣਾ ਕੋਰਟ?
ਹਾਂਜੀ, ਇਹਨਾਂ ਨੂੰ ਅਸੀਂ ਕੱਲ੍ਹ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਅਤੇ ਅੱਗੇ ਦੀ ਤਹਿ ਤੱਕ ਜਾਵਾਂਗੇ, ਅਤੇ ਹੋਰ ਵੀ ਸਾਨੂੰ ਇਹਨਾਂ ਤੋਂ ਬਰਾਮਦਗੀ ਹੋਣ ਦੀ ਆਸ ਹੈਗੀ ਹੈ। ਅਤੇ ਅੱਗੇ ਜਿਹੜੇ ਕਿਸੇ ਕਬਾੜੀਏ ਨੂੰ ਵੇਚਦੇ ਨੇ ਜਾਂ ਕਿਸੇ ਨੂੰ ਵੀ ਇਹ ਸਮਾਨ ਦਿੰਦੇ ਨੇ, ਅਤੇ ਉਹਦੀ ਵੀ ਤਹਿ ਤੱਕ ਜਾਵਾਂਗੇ ਅਤੇ ਸਾਰਿਆਂ ਨੂੰ ਅਸੀਂ ਕਾਬੂ ਕਰਾਂਗੇ।
ਸਰ, ਲੱਗਦਾ ਵੀ ਇਹ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਸੀ ਇਹਨਾਂ ਮੁੰਡਿਆਂ ਦੇ?
ਨਹੀਂ, ਅਜੇ ਇਹਦੀ ਇਨੀਸ਼ੀਅਲ ਸਟੇਜ ਹੈ ਜੀ, ਅਸੀਂ ਚੈੱਕ ਵੀ ਕਰ ਰਹੇ ਹਾਂ ਤੇ ਪਰੰਤੂ ਜੋ ਮੁੱਢਲੀ ਪੁੱਛਗਿੱਛ ਤੇ ਇਹਨਾਂ ਨੇ ਦੱਸਿਆ ਵੀ ਇਹ ਕਾਫੀ ਦੇਰ ਤੋਂ ਕਰ ਰਹੇ ਨੇ ਨੇੜੇ ਤੇੜੇ ਦੇ ਪਿੰਡਾਂ ਵਿੱਚ, ਜਿਵੇਂ ਕਾਲੀਆ ਪਿੰਡ, ਸਾਧਨਵਾਸ ਸਿਧਾਣੀ ਹਰਿਆਣੇ ਦੇ ਪਿੰਡ ਵੀ ਨੇ ਤੇ ਕੁਛ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ ਤੇ ਕੁਛ ਲਹਿਰਾ ਜ਼ਿਲ੍ਹੇ ਦੇ, ਅ, ਲਹਿਰਾ ਥਾਣੇ ਦੇ ਪਿੰਡ ਨੇ, ਉਹਨਾਂ 'ਚ ਇਹ ਕਾਫੀ ਸਮੇਂ ਤੋਂ ਚੋਰੀਆਂ ਕਰਦੇ ਆ ਰਹੇ ਨੇ।